ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਰਾਜੇ ਦੇ ਦਰਬਾਰ ਵਿੱਚ ਇੱਕ ਬੰਦੇ ਨੂੰ ਪੇਸ਼ ਕੀਤਾ ਜਾਂਦਾ ਹੈ ਜਿਹਦੇ ਤੇ ਚੋਰੀ ਦਾ ਇਲਜ਼ਾਮ ਹੁੰਦਾ ਹੈ। ਚੋਰੀ ਸਿੱਧ ਹੋ ਜਾਂਦੀ ਹੈ। ਰਾਜਾ ਫੈਸਲਾ ਸੁਣਾਉਂਦਾ ਹੈ ਕਿ ਚੋਰ ਨੂੰ ਕਹਿੰਦਾ, ਤੈਨੂੰ ਦੰਡ ਦੇ ਰੂਪ ਵਿੱਚ ਜਾਂ ਤਾਂ ਸੌ ਰੁਪਏ ਜਮ੍ਹਾਂ ਕਰਾਉਣੇ ਪੈਣਗੇ, ਜਾਂ ਸੌ ਕੋੜੇ ਖਾਣੇ ਪੈਣਗੇ ਤੇ ਜਾਂ ਸੌ ਪਿਆਜ਼ ਖਾਣੇ ਪੈਣਗੇ। ਚੋਰ ਬਿਨਾਂ ਸੋਚੇ ਸਮਝੇ ਆਪਣਾ ਜਵਾਬ ਦੇ ਦਿੰਦਾ ਹੈ। ਕਹਿੰਦਾ, ਠੀਕ ਹੈ ਮਹਾਰਾਜ, ਮੈਂ ਸੌ ਪਿਆਜ਼ ਖਾ ਲੂੰਗਾ। ਉਸੇ ਤਰ੍ਹਾਂ ਹੀ ਹੁੰਦਾ ਹੈ। ਦਰਬਾਰੀ ਹਾਜ਼ਰ ਹੁੰਦੇ ਨੇ, ਸੌ ਪਿਆਜ਼ ਪੇਸ਼ ਕੀਤੇ ਜਾਂਦੇ ਨੇ ਤੇ ਚੋਰ ਪਿਆਜ਼ ਖਾਣ ਲੱਗਦਾ। ਹਜੇ ਉਹਨੇ ਦਸ ਪੰਦਰਾਂ ਕੁ ਪਿਆਜ਼ ਹੀ ਖਾਧੇ ਹੁੰਦੇ ਨੇ ਕਿ ਉਹਦਾ ਬੁਰਾ ਹਾਲ ਹੋ ਜਾਂਦਾ ਹੈ। ਅੱਖਾਂ 'ਚੋਂ ਪਾਣੀ ਆਉਣ ਲੱਗਦਾ, ਨੱਕ 'ਚੋਂ ਪਾਣੀ, ਮੂੰਹ ਲਾਲ ਹੋ ਜਾਂਦਾ। ਜਦੋਂ ਉਹਦਾ ਇੰਨਾ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਤਾਂ ਜਵਾਬ ਦੇ ਦਿੰਦਾ, ਕਹਿੰਦਾ ਵੀ ਨਾ, ਮੈਂ ਤਾਂ ਨਹੀਂ ਹੋਰ ਪਿਆਜ਼ ਖਾ ਸਕਦਾ ਮਹਾਰਾਜ, ਇਸ ਤਰ੍ਹਾਂ ਕਰੋ ਕਿ ਮੈਂ ਸੌ ਕੋੜੇ ਖਾ ਲੂੰਗਾ। ਫਿਰ ਉਸੇ ਤਰ੍ਹਾਂ ਹੀ ਹੁੰਦਾ। ਹੁਕਮ ਸੁਣਾਇਆ ਜਾਂਦਾ ਕਿ ਇਹਨੂੰ ਸੌ ਕੋੜੇ ਮਾਰੇ ਜਾਣ। ਹਜੇ ਉਹਨੇ ਪੰਦਰਾਂ ਵੀਹ ਕੁ ਕੋੜੇ ਖਾਧੇ ਹੁੰਦੇ ਨੇ ਕਿ ਉਹਦਾ ਸਰੀਰ ਜਵਾਬ ਦੇ ਦਿੰਦਾ। ਜਦੋਂ ਉਹਦੇ ਇੰਨਾ ਜ਼ਿਆਦਾ ਦਰਦ ਹੁੰਦਾ ਤਾਂ ਉਹ ਹੱਥ ਜੋੜ ਕੇ ਖੜਾ ਹੋ ਜਾਂਦਾ, ਕਹਿੰਦਾ, ਮਹਾਰਾਜ, ਮੈਂ ਨਹੀਂ ਕੋੜੇ ਖਾ ਸਕਦਾ, ਇਸ ਤਰ੍ਹਾਂ ਕਰਦੇ ਹਾਂ ਕਿ ਮੈਂ ਸੌ ਰੁਪਏ ਹੀ ਜਮ੍ਹਾਂ ਕਰਾ ਦੂੰਗਾ। ਇਸ ਤਰ੍ਹਾਂ ਬਿਨਾਂ ਸੋਚੇ ਸਮਝੇ ਕੀਤੇ ਗਏ ਫੈਸਲੇ ਅਕਸਰ ਮੁਸ਼ਕਿਲਾਂ ਪੈਦਾ ਕਰਦੇ ਨੇ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।